ਕਹਿਣਾ ਹੁੰਦਾ, फिदाए वतन की याद दिल से मिट नहीं सकती, ये वो रोशन सितारे हैं जो क़यामत तक चमकेंगे। ਇਹਨਾਂ ਨੂੰ ਕੌਣ ਮਿਟਾ ਮਿਟਾਉਣ ਵਾਲਾ? ਇਹ ਕਿਆਮਤ ਤੱਕ ਚਮਕਦੇ ਰਹਿਣੇ ਆ, ਜਦ ਤੱਕ ਜ਼ਮੀਂ ਅਸਮਾਨ ਰਹਿਣਾ ਹੈ।
ਕਿਆ ਬਾਤ ਹੈ।
ਇਹਨਾਂ ਦੇ ਨਿਸ਼ਾਨ ਜਿਹੜੇ ਨਾਮ ਦੇ ਨੇ ਔਰ ਇਹਨਾਂ ਦੀ ਕਰਨੀ ਦੇ ਜਿਹੜੇ ਨਿਸ਼ਾਨ ਨੇ, ਉਹ ਹਮੇਸ਼ਾ ਝੂਲਦੇ ਰਹਿਣੇ ਆ। ਬਹੁਮੁੱਲੇ ਇਤਿਹਾਸ ਨੂੰ ਦੁਨੀਆ ਦੇ ਵਿੱਚ ਰੱਖਣ ਵਾਸਤੇ, ਸੰਸਾਰ ਭਰ ਦੇ ਰੱਖਣ ਸੰਸਾਰ ਭਰ ਦੇ ਵਿੱਚ ਰੱਖਣ ਵਾਸਤੇ ਜਿਹੜਾ ਯੋਗਦਾਨ ਸਾਡੇ ਕੌਮ ਦੇ ਸ਼ਹੀਦਾਂ ਨੇ, ਕੌਮੀ ਮਰਜੀਵੜਿਆਂ ਨੇ ਪਾਇਆ ਹੈ, ਉਹ ਕਦੇ ਅੱਖੋਂ ਪਰੋਖੇ ਨਹੀਂ ਹੋ ਸਕਦਾ। ਇਹ ਮੁਗਲਾਂ ਵੇਲੇ ਵੀ ਜੋ ਕੁਝ ਹੋਇਆ ਕਿ ਭਾਈ ਤਾਰਾ ਸਿੰਘ ਮਾਂ ਦੇ ਡੇਰੇ ਦੇ ਵਿੱਚ ਉਹਨਾਂ ਦੇ ਵੱਡੇ ਜਿਹੜੇ ਬਜ਼ੁਰਗ ਹੈ ਸ਼ਹੀਦ ਹੋਏ, ਸੂਰਾ ਸਿੰਘ ਜੀ। ਐਵੇਂ ਥੋੜੇ ਆਪਾਂ ਜਾਂਦੇ ਆ, ਹੁਣ ਖਾਲੜੇ ਪਿੰਡ ਉਹਨਾਂ ਦੇ ਜਾਈਏ ਤੇ ਉਹ ਪੱਤੀ ਦਾ ਨਾਂ ਹੀ ਸੂਰਾ ਸਿੰਘ ਪੱਤੀ ਰੱਖਿਆ ਹੋਇਆ ਨਾ।
ਇਹਨਾਂ ਦੇ ਕਹਿੰਦੇ ਦਾਦਾ ਜੀ ਵੀ ਜਦੋਂ ਅਸੀਂ ਉਹ ਕਾਮਾਗਾਟਾਮਾਰੂ ਜਹਾਜ਼, ਜਿਹਨੂੰ ਗੁਰੂ ਨਾਨਕ ਜਹਾਜ਼ ਦੇ ਨਾਲ ਵੀ ਜੁੜਦਾ, ਕੀ ਕਹਿਣਾ ਚਾਹੋਗੇ?
ਬਿਲਕੁਲ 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 ਜੀ, ਕਿਉਂਕਿ ਜਿਨ੍ਹਾਂ ਦੇ ਰਗਾਂ ਦੇ ਵਿੱਚ ਉਹ ਖੂਨ ਆ ਜਿਹੜਾ ਖੂਨ ਕੌਮ ਵਾਸਤੇ ਡੁੱਲਿਆ ਔਰ ਕੌਮ ਨੂੰ ਸਮਰਪਿਤ ਹੋਇਆ। ਪਰ ਬਹੁਤੇ ਇਤਿਹਾਸਕਾਰਾਂ ਨੇ ਇਹ ਵੀ ਕਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਧਰਮ ਯੁੱਧਾਂ ਦੇ ਵਿੱਚ ਵੀ ਇਹਨਾਂ ਦੇ ਵੱਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ।
ਖਾਲੜਾ ਸਾਹਿਬ ਦੇ।
ਬਿਲਕੁਲ ਜੀ, ਖਾਲੜਾ ਸਾਹਿਬ ਦੇ ਇਤਿਹਾਸ ਦੇ ਉੱਤੇ ਜਦੋਂ ਤੁਸੀਂ ਪਿਛੋਕੜ ਉਹਨਾਂ ਦੀ ਬੰਸ ਤੇ ਕੁੱਲ ਤੇ ਜਾਓਗੇ ਤੇ ਉਹਨਾਂ ਦੀ ਬੰਸ ਵਿੱਚ, ਉਹਨਾਂ ਦੀ ਕੁੱਲ ਦੇ ਵਿੱਚ ਗੁਰੂ ਬਖਸ਼ਿਸ਼ ਹੈ, ਗੁਰੂ ਰਹਿਮਤ ਹੈ, ਗੁਰੂ ਬਚਨ ਨੇ, ਗੁਰੂ ਵਰ ਨੇ।
ਜੀ।
ਹੁਣ ਕਾਮਾਗਾਟਾਮਾਰੂ ਜਹਾਜ਼ ਦੇ ਵਿੱਚ ਤੇ ਹੋਰ ਵੀ ਬਹੁਤ ਸਾਰੇ ਸਿੱਖ ਸਨ, ਪਰ ਤੁਸੀਂ ਇੱਕ ਦੇਖੋ ਵੀ ਕਿੰਨੀ ਯੋਗਤਾ ਹੋਵੇਗੀ ਉਹਨਾਂ ਦੀ, ਜਸਵੰਤ ਸਿੰਘ ਖਾਲੜਾ ਸਾਹਿਬ ਹੋਣਾ ਦੇ ਦਾਦਾ ਜੀ ਦੀ ਕਿੰਨੀ ਯੋਗਤਾ ਹੋਵੇਗੀ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਦਾ ਨਾਂ ਸੀ, ਜਿਹੜੀ ਕਾਮਾਗਾਟਾਮਾਰੂ ਜਹਾਜ਼ ਦੇ ਜਿਹੜੇ ਮੁਸਾਫਰ ਸਨ ਔਰ ਉਹਨਾਂ ਵਾਸਤੇ ਜੋ ਵੀ ਦੇਖ ਰੇਖ ਸੀ ਆਉਣ ਵਾਲੇ ਸਮੇਂ ਦੀ, ਉਹਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਵਿੱਚ ਸਰਮੌਰ ਇਹਨਾਂ ਦੇ ਦਾਦਾ ਜੀ ਦਾ ਹੋਣਾ ਇੱਕ ਬੜੀ ਵੱਡੀ ਗੱਲ ਹੈ। ਅੱਜ ਇੱਕ ਸਕੂਲ ਦੇ ਰੂਪ ਦੇ ਵਿੱਚ ਆਪਾਂ ਉਹਨਾਂ ਦੀ ਕਰਨੀ ਵੇਖ ਸਕਦੇ ਹਾਂ। ਆਹ ਕਮਾਈ ਹੈ ਜਸਵੰਤ ਸਿੰਘ ਖਾਲੜਾ ਦੀ, ਆਹ ਕਰਨੀ ਹੈ, ਆਹ ਦੇਣ ਹੈ ਉਹਨਾਂ ਦੀ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋ ਅੱਜ ਇਹ ਜਿਹੜਾ ਸਾਡੇ ਵਾਸਤੇ ਇੱਕ ਮਹਾਨ ਤੇ ਮਾਣ ਭਰਪੂਰ ਕਾਰਜ ਇੱਥੇ ਆਰੰਭ ਹੋਇਆ, ਤੁਹਾਡੇ ਪਹਿਲੇ ਸ਼ਬਦ ਕੀ ਹੋਣਗੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਕੌਮ ਦੇ ਵਾਸਤੇ ਬੜੀ ਇਹ ਮਾਣ ਵਾਲੀ ਗੱਲ ਹੈ ਕਿ ਕੌਮ ਦੇ ਉਹ ਸ਼ਹੀਦ ਜਿਨੇ ਸ਼ਹੀਦ ਹੋਏ ਮਾਵਾਂ ਦੇ ਪੁੱਤ ਜਿਹੜੇ ਲਵਾਰਸ ਲਾਸ਼ਾਂ ਕਹਿ ਕੇ ਜਿਹੜੇ ਸੀ ਖਪਾ ਦਿੱਤੇ, ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਜਿਹਨੇ ਆਪਣੀ ਸ਼ਹੀਦੀ ਦਿੱਤੀ, ਐਸੇ ਉਹ ਮਹਾਨ ਕੌਮ ਦੇ ਮਨੁੱਖੀ ਅਧਿਕਾਰਾਂ ਦੇ ਮਸੀਹਾ ਜਿਹੜੇ ਆ ਜਸਵੰਤ ਸਿੰਘ ਜੀ ਖਾਲੜਾ ਸਾਹਿਬ, ਉਹਨਾਂ ਦੇ ਨਾਂ ਤੇ ਅਮਰੀਕਾ ਦੀ ਧਰਤੀ ਤੇ ਫਰਿਜ਼ਨੋ ਸ਼ਹਿਰ ਦੇ ਵਿੱਚ ਜਿੱਥੇ ਇੱਕ ਬਹੁਤ ਵੱਡੀ ਪਾਰਕ ਦਾ ਨਾਮ ਜਿਹੜਾ ਉਹਨਾਂ ਦੇ ਨਾਂ ਤੇ ਰੱਖਿਆ ਗਿਆ, ਉੱਥੇ ਐਲੀਮੈਂਟਰੀ ਸਕੂਲ ਜਿਹੜਾ ਅੱਜ ਜਿਹਦਾ ਉਦਘਾਟਨ ਹੋਇਆ ਹੈ। ਮੈਂ ਇਹ ਸਮਝਦਾ ਹਾਂ ਕਿ ਕੌਮ ਦੇ ਵਾਸਤੇ ਇਹ ਬੜੀ ਮਾਣ ਵਾਲੀ ਗੱਲ ਹੈ। ਸਮੇਂ ਦੀਆਂ ਤਿੰਨ ਸਟੇਜਾਂ ਨੇ।
ਜੀ।
ਇੱਕ ਪਾਸਟ ਹੈ, ਅਤੀਤ ਬੀਤ ਗਿਆ ਜਿਹੜਾ, ਇੱਕ ਪ੍ਰੈਜ਼ੈਂਟ ਹੈ ਜਿਹੜਾ ਵਰਤ ਰਿਹਾ, ਔਰ ਇੱਕ ਫਿਊਚਰ ਹੈ।
ਜੀ।
ਸਾਡੇ ਵਾਸਤੇ ਤੇ ਇਹ ਤਿੰਨੇ ਬਹੁਤ ਮਾਇਨੇ ਰੱਖਦੇ ਨੇ। ਸਾਡਾ ਅਤੀਤ ਬਾਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ ਪ੍ਰੈਜ਼ੈਂਟ ਹੈ ਕਿ ਅਸੀਂ ਭਵਿੱਖ ਦੀ ਜਿਹੜੀ ਤਸਵੀਰ ਹੈ ਉਹ ਵਰਤਮਾਨ ਦੇ ਵਿੱਚ ਐਸਾ ਕੁਝ ਕਰਕੇ ਅਸੀਂ ਉਹ ਆਪ ਵੇਖ ਲੈਂਦੇ ਹਾਂ ਕਿ ਸਾਡੇ ਕੌਮ ਦੀ ਭਵਿੱਖ ਕਿੱਦਾਂ ਦੀ ਤਸਵੀਰ ਹੋਵੇਗੀ ਭਵਿੱਖ ਦੀ। ਔਰ ਇਹ ਸਮਝਦੇ ਹਾਂ ਕਿ ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਕੌਮ ਲਈ ਹੋਈ ਹੈ, ਸ਼ਹਾਦਤ ਜਿਹੜੀ ਉਹ ਅਤੀਤ ਵਿੱਚ ਹੋਈ, ਬੀਤੇ ਵਿੱਚ ਹੋਈ, ਪਰ ਵਰਤਮਾਨ ਦੇ ਵਿੱਚ ਆਹ ਵਰਤਾਰਾ ਜਿਹੜਾ ਵਰਤਿਆ ਹੈ ਕਿ ਕਿਉਂਕਿ ਇਹ ਹਾਂ ਫਿਊਚਰ ਦੇ ਵਿੱਚ ਇਹ ਇਹ ਇੱਕ ਤਸਵੀਰ ਹੈ ਕੌਮ ਦੀ, ਬਿਲਕੁਲ ਪੰਥ ਵਾਸਤੇ ਇੱਕ ਆਉਣ ਵਾਲੇ ਸਮੇਂ ਦੀ ਉਹ ਤਸਵੀਰ ਬਣਾ ਗਏ ਨੇ ਆਪਣੀ ਸ਼ਹਾਦਤ ਦੇ ਕੇ।
ਤੇ ਫਿਊਚਰ ਦੇ ਵਿੱਚ ਫਿਰ ਇਸ ਇਹ ਫਲੀਭੂਤ ਹੋਏਗਾ ਸਾਰਾ ਕੁਝ।
ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ ਜਿਹੜੇ ਅਮਰ ਹੋ ਜਾਂਦੇ ਨੇ। ਕੁਝ ਲੋਕ चलते हैं ज़माने के साथ साथ, मर्द वो हैं जो ज़माने को बदल देते हैं। शहीद की जो मौत है वो कौम की हयात, ਹਯਾਤ ਦਾ ਅਰਥ ਹੀ ਜ਼ਿੰਦਗੀ ਹੈ ਕਿ ਸ਼ਹੀਦ ਦੀ ਜਿਹੜੀ ਮੌਤ ਹੈ, ਸ਼ਹੀਦ ਦਾ ਜਿਹੜਾ ਮਰਨਾ ਹੈ, ਸ਼ਹੀਦ ਦੀ ਸ਼ਹਾਦਤ ਜਿਹੜੀ ਹੈ ਕੌਮਾਂ ਦੀ ਜ਼ਿੰਦਗੀ, ਕੌਮਾਂ ਦਾ ਜੀਵਨ ਹੁੰਦੀ ਹੈ। ਤੋ ਇਹਦੇ ਵਿੱਚ ਦੋ ਰਾਇਆਂ ਨਹੀਂ, ਆਹੀ ਕੌਮਾਂ ਦਾ ਜੀਵਨ ਹੈ, ਆਹੀ ਕੌਮਾਂ ਦੀ ਜ਼ਿੰਦਗੀ ਹੈ ਕਿ ਸਿੱਖ ਕੌਮ ਦੇ ਪੰਥ ਦੇ ਵਾਸਤੇ ਜੋ ਉਹਨਾਂ ਨੇ ਸ਼ਹਾਦਤ ਦਿੱਤੀ ਤੇ ਅੱਜ ਪੰਥ ਉਹਨਾਂ ਦੇ ਨਾਮ ਨੂੰ ਤਾਂ ਰੌਸ਼ਨ ਰੱਖ ਰਿਹਾ ਹੈ ਕਿਉਂਕਿ ਉਹ ਸਮਰਪਿਤ ਹੋ ਕੇ ਕੌਮ ਨੂੰ, ਪੰਥ ਨੂੰ ਚੱਲੇ ਨੇ। ਇਸ ਕਰਕੇ ਤੁਹਾਡੇ ਇਸ ਮਾਧਿਅਮ ਰਾਹੀਂ, Punjabi Lok Channel ਦੇ ਰਾਹੀਂ ਔਰ ਖਾਸ ਕਰਕੇ ਬਾਜੀ ਹਰਪਾਲ ਸਿੰਘ ਜੀ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਅਮਰੀਕਾ ਦੀ ਧਰਤੀ ਤੇ ਰਹਿ ਕੇ ਕੌਮ ਵਾਸਤੇ ਫਿਕਰਮੰਦ ਹੋ ਕੇ ਜੋ ਇਹੋ ਜਿਹੀ ਐਕਟੀਵਿਟੀ ਹੈ ਜਿਹਨੂੰ ਬਹੁਤ ਲੋੜ ਹੈ ਸੋਸ਼ਲ ਮੀਡੀਆ ਰਾਹੀਂ ਵੀ, ਤੇ ਅਸੀਂ ਦੁਨੀਆ ਭਰ ਦੇ ਵਿੱਚ ਇਹ ਦੱਸ ਸਕੀਏ ਕਿ ਕੌਮ ਦੇ ਸ਼ਹੀਦ ਕਦੇ ਮਰਦੇ ਨਹੀਂ ਹੁੰਦੇ, ਉਹ ਅਮਰ ਹੋ ਕੇ ਆਪਣਾ ਨਾਮ ਦੁਨੀਆ ਤੇ ਇਹੋ ਜਿਹਾ ਰੌਸ਼ਨ ਕਰ ਦਿੰਦੇ ਨੇ।
ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਨਾਮ ਅੱਜ ਇੱਥੋਂ ਦੇ ਜਿਹੜੇ ਅਨਦਰਸ ਕਮਿਊਨਿਟੀ ਹੈਗੀ ਆ, ਉਹਨਾਂ ਭਾਈਚਾਰਿਆਂ ਦੇ ਵਿੱਚ ਵੀ ਅੱਜ ਜਦੋਂ ਜਸਵੰਤ ਸਿੰਘ ਖਾਲੜਾ ਬੜੇ ਪਿਆਰ ਦੇ ਨਾਲ ਨਾਮ ਲੈਂਦੇ, ਸਾਡਾ ਜਿਹੜਾ ਸਿਰ ਹੈ ਗਰਵ ਨਾਲ ਉੱਚਾ ਹੁੰਦਾ ਸੀ।
ਬਿਲਕੁਲ, ਭਾਈ ਜਸਵੰਤ ਸਿੰਘ ਖਾਲੜਾ, ਬਿਲਕੁਲ ਬਿਲਕੁਲ ਜੀ, ਇਹ 'ਚ ਕੋਈ ਦੋ ਰਾਇਆਂ ਨਹੀਂ ਕਿ ਸਾਡੀ ਕੌਮ ਦੇ ਬਹੁਮੁੱਲੇ ਇਤਿਹਾਸ ਨੂੰ ਦੁਨੀਆ ਦੇ ਵਿੱਚ ਰੱਖਣ ਵਾਸਤੇ, ਸੰਸਾਰ ਭਰ ਦੇ ਰੱਖਣ ਸੰਸਾਰ ਭਰ ਦੇ ਵਿੱਚ ਰੱਖਣ ਵਾਸਤੇ ਜਿਹੜਾ ਯੋਗਦਾਨ ਸਾਡੇ ਕੌਮ ਦੇ ਸ਼ਹੀਦਾਂ ਨੇ, ਕੌਮੀ ਮਰਜੀਵੜਿਆਂ ਨੇ ਪਾਇਆ ਹੈ, ਉਹ ਕਦੇ ਅੱਖੋਂ ਪਰੋਖੇ ਨਹੀਂ ਹੋ ਸਕਦਾ। ਉਹ ਪ੍ਰਤੱਖ ਦ੍ਰਿਸ਼ ਹੈ, ਉਹ ਕਿਸੇ ਰੂਪ ਦੇ ਵਿੱਚ ਵੀ ਵੇਖਿਆ ਜਾ ਸਕਦਾ। ਅੱਜ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਜਿਹੜੀ ਕਰਨੀ ਹੈ, ਉਹ ਕਰਨੀ ਵੀ ਉਹਨਾਂ ਦੀ ਕੁੱਲ ਵੀ ਮਹਾਨ ਹੈ, ਪਿਛੋਕੜ ਉਹਨਾਂ ਦਾ ਇਤਿਹਾਸ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੇ ਦਾਦੇ ਪੜਦਾਦਿਆਂ ਤੋਂ ਜੋ ਕੁਛ ਇਤਿਹਾਸ ਸਾਡੇ ਸਾਹਮਣੇ ਹੈ ਕਿ ਮੁਗਲਾਂ ਵੇਲੇ ਵੀ ਜੋ ਕੁਛ ਹੋਇਆ ਕਿ ਭਾਈ ਤਾਰਾ ਸਿੰਘ ਮਾਂ ਦੇ ਡੇਰੇ ਦੇ ਵਿੱਚ ਉਹਨਾਂ ਦੇ ਵੱਡੇ ਜਿਹੜੇ ਬਜ਼ੁਰਗ ਹੈ ਸ਼ਹੀਦ ਹੋਏ, ਸੂਰਾ ਸਿੰਘ ਜੀ। ਐਵੇਂ ਥੋੜ੍ਹੇ ਆਪਾਂ ਜਾਂਦੇ ਹਾਂ ਹੁਣ ਖਾਲੜੇ ਪਿੰਡ ਉਹਨਾਂ ਦੇ ਜਾਈਏ ਤੇ ਉਹ ਪੱਤੀ ਦਾ ਨਾਂ ਹੀ ਸੂਰਾ ਸਿੰਘ ਪੱਤੀ ਰੱਖਿਆ ਹੋਇਆ ਨਾ।
ਤੁਸੀਂ ਪੰਥ ਦੇ ਮਹਾਨ ਢਾਡੀ ਹੋ, ਜਦੋਂ ਗੱਲ ਚੱਲੀ ਹੈ ਤੇ ਫਿਰ ਅਸੀਂ ਇਤਿਹਾਸ ਤੌਰ ਤੇ ਦੇਖੀਏ, ਇਹਨਾਂ ਦੇ ਕਹਿੰਦੇ ਦਾਦਾ ਜੀ ਵੀ ਜਦੋਂ ਅਸੀਂ ਉਹ ਕਾਮਾਗਾਟਾਮਾਰੂ ਜਹਾਜ਼, ਜਿਹਨੂੰ ਗੁਰੂ ਨਾਨਕ ਜਹਾਜ਼ ਦੇ ਨਾਲ ਵੀ ਜੁੜਦਾ, ਕੀ ਕਹਿਣਾ ਚਾਹੋਗੇ?
ਬਿਲਕੁਲ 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 ਜੀ, ਕਿਉਂਕਿ ਜਿਨ੍ਹਾਂ ਦੇ ਰਗਾਂ ਦੇ ਵਿੱਚ ਉਹ ਖੂਨ ਆ ਜਿਹੜਾ ਖੂਨ ਕੌਮ ਵਾਸਤੇ ਡੁੱਲਿਆ ਔਰ ਕੌਮ ਨੂੰ ਸਮਰਪਿਤ ਹੋਇਆ। ਔਰ ਪਿਛੋਕੜ ਜਿਹੜਾ ਇਤਿਹਾਸ ਦਾ ਹੈ, ਭਾਵੇਂ ਆਪਾਂ ਉਹਨਾਂ ਦੇ ਸੂਰਾ ਸਿੰਘ ਤੋਂ ਸ਼ੁਰੂ ਕਰਦੇ ਹਾਂ, ਪਰ ਬਹੁਤੇ ਇਤਿਹਾਸਕਾਰਾਂ ਨੇ ਇਹ ਵੀ ਕਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਧਰਮ ਯੁੱਧਾਂ ਦੇ ਵਿੱਚ ਵੀ ਇਹਨਾਂ ਦੇ ਵੱਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ।
ਜੀ, ਖਾਲੜਾ ਸਾਹਿਬ ਦੇ।
ਬਿਲਕੁਲ ਜੀ, ਖਾਲੜਾ ਸਾਹਿਬ ਦੇ ਇਤਿਹਾਸ ਦੇ ਉੱਤੇ ਜਦੋਂ ਤੁਸੀਂ ਪਿਛੋਕੜ ਉਹਨਾਂ ਦੀ ਬੰਸ ਤੇ ਕੁੱਲ ਤੇ ਜਾਓਗੇ ਤੇ ਉਹਨਾਂ ਦੀ ਬੰਸ ਵਿੱਚ, ਉਹਨਾਂ ਦੀ ਕੁੱਲ ਦੇ ਵਿੱਚ ਗੁਰੂ ਬਖਸ਼ਿਸ਼ ਹੈ, ਗੁਰੂ ਰਹਿਮਤ ਹੈ, ਗੁਰੂ ਬਚਨ ਨੇ, ਗੁਰੂ ਵਰ ਨੇ।
ਜੀ।
ਅਸਲ ਵਿੱਚ ਕਿਤੇ ਨਾ ਕਿਤੇ ਆ ਕੇ ਇਹ ਆਪਾਂ, ਕਿਉਂਕਿ ਸ਼ਹੀਦੀ ਆਮ ਬੰਦਾ ਤੇ ਦੇ ਨਹੀਂ ਸਕਦਾ, ਕੋਈ ਮਹਾਨ ਰੂਹ ਕੁਰਬਾਨ ਹੋ ਸਕਦੀ ਹੈ ਨਾ, ਸ਼ਹਾਦਤ ਦੇ ਸਕਦੀ ਹੈ। ਜੇ ਜਸਵੰਤ ਸਿੰਘ ਜੀ ਖਾਲੜਾ ਸਾਹਿਬ ਲਵਾਰਸ਼ ਲਾਸ਼ਾਂ ਦੇ ਵਾਰਸ ਬਣ ਕੇ ਆਪ ਵੀ ਲਾਸ਼ ਦਾ ਰੂਪ ਹੋ ਜਾਂਦੇ, ਸ਼ਹੀਦ ਹੋ ਜਾਂਦੇ ਆ, ਤੇ ਇਹਦਾ ਮਤਲਬ ਇਹ ਹੈ ਕਿ ਉਹਨਾਂ ਦੇ ਪਿਛੋਕੜ ਖਾਨਦਾਨ ਪਰਿਵਾਰ ਦੇ ਵਿੱਚ ਵੀ ਕੋਈ ਏਡੀ ਵੱਡੀ ਕੋਈ ਗੁਰੂ ਬਖਸ਼ਿਸ਼ ਹੋਵੇਗੀ। ਉਹ ਛੇਵੇਂ ਪਾਤਸ਼ਾਹ ਤੋਂ ਤੁਰੀ ਆ ਰਹੀ ਆ। ਉਸ ਤੋਂ ਬਾਅਦ ਫਿਰ ਮੁਗਲਾਂ ਵੇਲੇ ਭਾਈ ਤਾਰਾ ਸਿੰਘ ਵਾਂ, ਉਹਨਾਂ ਦੇ ਡੇਰੇ ਦੇ ਵਿੱਚ ਉਹਨਾਂ ਦੇ ਦਾਦਾ ਆਪਣੇ ਵੱਡੇ ਪੁਰਖੇ ਸ਼ਹੀਦ ਹੁੰਦੇ ਆ। ਫਿਰ ਉਹਨਾਂ ਦੇ ਦਾਦਾ ਜੀ, ਤੁਸੀਂ ਜ਼ਿਕਰ ਕੀਤਾ ਕਾਮਾਗਾਟਾਮਾਰੂ ਜਹਾਜ਼ ਦਾ। ਹੁਣ ਕਾਮਾਗਾਟਾਮਾਰੂ ਜਹਾਜ਼ ਦੇ ਵਿੱਚ ਤੇ ਹੋਰ ਵੀ ਬਹੁਤ ਸਾਰੇ ਸਿੱਖ ਸਨ, ਪਰ ਤੁਸੀਂ ਇੱਕ ਦੇਖੋ ਵੀ ਕਿੰਨੀ ਯੋਗਤਾ ਹੋਵੇਗੀ ਉਹਨਾਂ ਦੀ, ਜਸਵੰਤ ਸਿੰਘ ਖਾਲੜਾ ਸਾਹਿਬ ਹੋਣਾ ਦੇ ਦਾਦਾ ਜੀ ਦੀ ਕਿੰਨੀ ਯੋਗਤਾ ਹੋਵੇਗੀ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਦਾ ਨਾਂ ਸੀ, ਜਿਹੜੀ ਕਾਮਾਗਾਟਾਮਾਰੂ ਜਹਾਜ਼ ਦੇ ਜਿਹੜੇ ਮੁਸਾਫਰ ਸਨ ਔਰ ਉਹਨਾਂ ਵਾਸਤੇ ਜੋ ਵੀ ਦੇਖ ਰੇਖ ਸੀ ਆਉਣ ਵਾਲੇ ਸਮੇਂ ਦੀ, ਉਹਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਵਿੱਚ ਸਰਮੌਰ ਇਹਨਾਂ ਦੇ ਦਾਦਾ ਜੀ ਦਾ ਹੋਣਾ ਇੱਕ ਬੜੀ ਵੱਡੀ ਗੱਲ ਹੈ, ਔਰ ਇਹਨਾਂ ਦੇ ਪਿਤਾ ਜੀ ਦਾ ਵੀ ਹੋਣਾ ਜਿਹੜਾ ਅੱਗੇ ਜਾ ਕੇ ਹੈ ਨਾ।
ਹਾਂਜੀ, ਗੁਰੂ ਨਾਨਕ।
ਸੋ ਇਹ ਇਤਿਹਾਸ ਜਿਹੜਾ ਸੀਨਾ ਬਸੀਨਾ ਆਪਣੇ ਆਪ ਨੂੰ ਦੁਹਰਾਉਂਦਾ ਹੈ ਔਰ ਇਹ ਇਤਿਹਾਸ ਹੀ ਉਹਨਾਂ ਨੇ ਜਿਹੜਾ ਆਪਣੇ ਵੱਡੇ ਪੁਰਖਿਆਂ ਦਾ ਦੁਹਰਾਇਆ,
ਅੱਜ ਇਹ ਇਤਿਹਾਸ ਹੀ ਇੱਥੇ ਫਰੈਜ਼ਨੋ ਦੀ ਧਰਤੀ 'ਤੇ ਰਚਿਆ ਗਿਆ।
ਬਿਲਕੁਲ ਇਤਿਹਾਸ ਬਣਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਿਛੋਕੜ ਇਤਿਹਾਸ ਦੀਆਂ ਅੱਜ ਕਵੀਸ਼ਰ ਸਿੰਘ, ਢਾਡੀ ਸਿੰਘ ਕੌਮ ਦੇ ਪ੍ਰਚਾਰਕ ਵਾਰਾਂ ਗਾਉਂਦੇ ਆ, ਕਿਉਂਕਿ ਵਾਰਾਂ ਵੀ ਮਰਦਾਂ ਦੀਆਂ ਮਰਦਾਂ ਦੇ ਸਾਕੇ ਗਾਏ ਜਾਂਦੇ ਨੇ ਨਾ, ਜਿਨ੍ਹਾਂ ਮਰਦਾਂ ਨੇ, ਕਿਉਂਕਿ ਅਕਸਰ ਇੱਕ ਮੈਂ ਸ਼ੇਰ ਕਹਿਣਾ ਹੁੰਦਾ, ਫਿਦਾਏ ਵਤਨ ਕੀ ਯਾਦ ਦਿਲ ਸੇ ਮਿਟ ਨਹੀਂ ਸਕਤੀ, ਜੇ ਉਹ ਰੋਸ਼ਨ ਸਿਤਾਰੇ ਹੈ ਜੋ ਕਿਆਮਤ ਤੱਕ ਚਮਕੇਂਗੇ। ਇਹਨਾਂ ਨੂੰ ਕੌਣ ਮਿਟਾ ਮਿਟਾਉਣ ਵਾਲਾ, ਇਹ ਕਿਆਮਤ ਤੱਕ ਚਮਕਦੇ ਰਹਿਣੇ ਆ, ਕਿਉਂਕਿ ਜਦ ਤੱਕ ਜ਼ਮੀਂ ਅਸਮਾਨ ਰਹਿਣਾ ਹੈ, ਇਹਨਾਂ ਦੇ ਨਿਸ਼ਾਨ ਜਿਹੜੇ ਨਾਮ ਦੇ ਨੇ ਔਰ ਇਹਨਾਂ ਦੀ ਕਰਨੀ ਦੇ ਜਿਹੜੇ ਨਿਸ਼ਾਨ ਨੇ, ਉਹ ਹਮੇਸ਼ਾ ਝੂਲਦੇ ਰਹਿਣੇ ਆ।
ਕੀ ਬਾਤ ਹੈ।
ਸੋ ਅੱਜ ਇੱਕ ਸਕੂਲ ਦੇ ਰੂਪ ਦੇ ਵਿੱਚ ਆਪਾਂ ਉਹਨਾਂ ਦੀ ਕਰਨੀ ਵੇਖ ਸਕਦੇ ਹਾਂ। ਆਹ ਕਮਾਈ ਹੈ ਜਸਵੰਤ ਸਿੰਘ ਖਾਲੜਾ ਦੀ, ਆਹ ਕਰਨੀ ਹੈ, ਆਹ ਦੇਣ ਹੈ ਉਹਨਾਂ ਦੀ ਕਿ ਅੱਜ ਕੌਮ ਤੇ ਪੰਥ ਦੇ ਵਿੱਚ ਉਹਨਾਂ ਦੇ।
ਅਤੇ ਸੋਹਣੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਜਸਵੰਤ ਸਿੰਘ ਖਾਲੜਾ।
ਬਿਲਕੁਲ।
ਬਹੁਤ ਧੰਨਵਾਦ ਤੁਹਾਡਾ ਜੀ, Thank you.
ਧੰਨਵਾਦ ਜੀ। Waheguru ji ਕਾ ਖਾਲਸਾ, ਵਾਹਿਗੁਰੂ ਜੀ।